ਬਰਕਤ ਆਪੇ ਆਉਂਦੀ ਜੀ। ਬਰਕਤ ਆਪੇ ਆਉਂਦੀ ਜੀ, ਜਿੱਥੇ ਨਾਮ ਬਾਬਾ ਜੀ ਦਾ ਆਵੇ। ਬਰਕਤ
ਆਪੇ ਆਉਂਦੀ ਜੀ, ਜਿੱਥੇ ਨਾਮ ਬਾਬਾ ਜੀ ਦਾ ਆਵੇ।
ਬਰਕਤ ਆਪੇ ਆਉਂਦੀ ਜੀ, ਜਿੱਥੇ ਨਾਮ ਬਾਬਾ ਜੀ ਦਾ ਆਵੇ। ਬਰਕਤ
ਆਪੇ ਆਉਂਦੀ ਜੀ, ਜਿੱਥੇ ਨਾਮ ਬਾਬਾ ਜੀ ਦਾ ਆਵੇ।
ਬਰਕਤ ਆਪ। ਹਾ ਹਾ ਹਾ। ਦੋ ਵਾਰੀ ਭੈਣੋ, ਬਰਕਤ। ਹਾ ਹਾ ਹਾ। ਓਏ ਹੋਏ, ਬਰਕਤ
ਆਪੇ ਆਉਂਦੀ ਜੀ, ਜਿੱਥੇ ਨਾਮ ਬਾਬਾ ਜੀ ਦਾ ਆਵੇ। ਬਰਕਤ ਆਪੇ ਆਉਂਦੀ ਜੀ, ਜਿੱਥੇ ਨਾਮ ਬਾਬਾ ਜੀ ਦਾ ਆਵੇ।
ਸਾਰੀਆਂ ਭੈਣਾਂ, ਬਰਕਤ। ਇਹ ਸੱਚਾਈ ਹੈ, ਬਾਬਾ ਜੀ ਦਾ ਨਾਂ ਹੀ ਆ ਜਾਏ, ਬਰਕਤ। ਹਾ ਹਾ ਹਾ। ਬ੍ਰਹਮ ਬਿੰਦੇ ਤਿਸ ਦਾ ਬ੍ਰਹਮਤ ਰਹੇ, ਏਕ ਸ਼ਬਦ ਲਿਵ ਲਾਏ। ਸਾਡੇ ਬਾਬਾ ਜੀ ਨੇ ਸ਼ਬਦ ਨਾਲ ਲਿਵ ਲਾਈ, ਇਹੋ ਜਿਹੀ ਲਿਵ ਲਾਈ। ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੇ। ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੇ, ਜੋ ਹਰ ਹਿਰਦੇ ਸਦਾ ਵਸਾਏ। ਬਰਕਤ
ਆਪੇ ਆਉਂਦੀ ਜੀ, ਜਿੱਥੇ ਨਾਮ ਬਾਬਾ ਜੀ ਦਾ ਆਵੇ।
ਬਰਕਤ
ਆਪੇ ਆਉਂਦੀ ਜੀ, ਜਿੱਥੇ ਨਾਮ ਬਾਬਾ ਜੀ ਦਾ ਆਵੇ।
ਬਰਕਤ। ਹਾ ਹਾ ਹਾ। ਬਰਕਤ। ਹਾ ਹਾ ਹਾ। ਰੋਪੜ ਰੋਡ, ਕੁਰਾਲੀ ਦੇ ਕੋਲ ਗੁਰਦੁਆਰੇ ਦਾ ਨਾਂ ਜੇ ਬਾਬਾ ਦੀਪ ਸਿੰਘ ਜੀ ਦੇ ਨਾਂ ਤੇ ਸੋਲਖੀਆਂ। ਆ ਕਦੀ ਜਾਇਓ ਜੀ, ਸੜਕ ਤੇ ਹੈ, ਮੇਨ ਰੋਡ ਤੇ, ਰੋਪੜ ਰੋਡ ਤੇ ਸੋਲਖੀਆਂ ਕੁਰਾਲੀ ਦੇ ਕੋਲ। ਆਹਾ, ਗੁਰਦੁਆਰੇ ਦਾ ਨਾਮ ਬਾਬਾ ਦੀਪ ਸਿੰਘ ਮਹਾਂਪੁਰਸ਼ ਨੇ। ਮੈਂ ਦੋ ਤਿੰਨ ਵਾਰੀ ਕੀਰਤਨ ਵੀ ਉੱਥੇ ਕਰਕੇ ਆਇਆ। ਜਿਹੜੇ ਸਾਰਾ ਪ੍ਰਬੰਧ ਸੰਭਾਲਣ ਵਾਲੇ ਮਰਿਆਦਾ ਚ ਹੋਣ, ਬਾਬਾ ਜੀ ਵਰਤਦੇ ਆ, ਨਾਂ ਹੀ ਆ ਜਾਏ। ਉਹ ਸੰਗਤ ਜੀ 21 21 ਅਖੰਡ ਪਾਠ ਚੱਲ ਰਹੇ ਹੁੰਦੇ ਆ। ਹੁਣ ਤੁਹਾਡੇ ਸੋਨੀਪਤ 'ਚ ਕਿਤੇ ਸਾਲ ਬਾਅਦ 21 ਚੱਲ ਪੈਣਗੇ, 6 ਮਹੀਨੇ ਬਾਅਦ। ਉੱਥੇ ਜਿਵੇਂ 21 ਪਰਸੋਂ ਭੋਗ, ਅਗਲੇ ਦਿਨ ਫਿਰ 21 ਰੱਖਣੇ, ਫਿਰ ਭੋਗ, ਫਿਰ 21, ਤੇ ਉਹ 21 ਅਖੰਡ ਪਾਠ ਸੰਗਤਾਂ ਵੱਲੋਂ, ਫਲਾਣੇ ਦੀ ਅਰਦਾਸ, ਫਲਾਣੇ ਦੀ। ਤੇ ਜਿਹੜੇ ਪਾਠੀ ਸਿੰਘ ਰੋਲ ਲਾਉਂਦੇ ਆ ਨਾ, ਕੇਸੀ ਇਸ਼ਨਾਨ ਕਰਕੇ, ਨੀਲੇ ਦਸਤਾਰੇ ਬੰਨ੍ਹੇ ਹੁੰਦੇ ਗੋਲ ਸਾਰਿਆਂ ਨੇ, ਤੇ ਕਛਹਿਰਾ ਤੇ ਚਿੱਟਾ ਚੋਲਾ, ਪੂਰੀ ਮਰਿਆਦਾ। ਮੈਂ ਤੁਹਾਨੂੰ ਫੇਰ ਕਹਿ ਰਿਹਾ ਵੀ ਕੰਮ ਮਰਿਆਦਾ 'ਚ ਹੋਵੇ, ਬਾਬਾ ਜੀ ਦਾ ਨਾਂ ਆ ਜੇ, ਬਾਬਾ ਜੀ ਵਰਤਣਾ ਸ਼ੁਰੂ ਹੋ ਜਾਂਦੇ। ਬੜੇ ਸੋਹਣੇ ਲੱਗਦੇ ਹੋ ਸਾਰੇ, ਨੀਲੇ ਦਸਤਾਰੇ ਗੋਲ ਤੇ ਚਿੱਟੇ ਚੋਲੇ ਤੇ ਕੇਸੀ ਇਸ਼ਨਾਨ ਕਰਕੇ ਰੋਲਾਂ ਪੂਰੀ ਮਰਿਆਦਾ ਵਿੱਚ। ਜਿੱਥੇ 21 ਅਖੰਡ ਪਾਠ ਭੋਗ ਪੈ ਰਹੇ ਐ, ਤੀਜੇ ਦਿਨ ਫੇਰ ਆਰੰਭ ਹੋ ਰਹੇ ਐ, ਅਗਲੇ ਤੀਜੇ ਦਿਨ ਫੇਰ ਆਰੰਭ ਹੋ ਰਹੇ ਐ। ਇੱਥੋਂ ਅੰਦਾਜ਼ਾ ਲਾ ਲਓ ਕਿੰਨੀ ਸੰਗਤ ਦੀਆਂ ਮੰਗਾਂ ਪੂਰੀਆਂ ਹੁੰਦੀਆਂ ਹੋਣਗੀਆਂ ਕਿ ਇੱਕ ਰੋਡ ਤੇ ਗੁਰਦੁਆਰਾ ਪਰ ਵਾਰ ਨਹੀਂ, ਵਾਰ ਨਹੀਂ। ਆਖੋ ਸਤਨਾਮ। ਔਰ ਕਦੀ ਜਾਇਓ, ਮੈਂ ਫੇਰ ਬੋਲਦਾ, ਰੋਪੜ ਰੋਡ ਸੋਲਖੀਆਂ, ਗੁਰਦੁਆਰਾ ਬਾਬਾ ਦੀਪ ਸਿੰਘ ਜੀ ਮਹਾਂਪੁਰਸ਼, ਅੱਗੋਂ ਉਹਨਾਂ ਦੇ ਕਾਫੀ ਸੇਵਕ ਨੇ ਸਾਰੇ, 100-200 ਪਾਠੀ ਸਿੰਘ ਦੇ ਅੰਦਰ। ਜਦੋਂ ਜਾਓਗੇ ਨਾ ਜੀ, ਮੈਂ ਜਿੰਨੀ ਵਾਰੀ ਗਿਆ ਨਾ, 8-10 ਟਰਾਲੇ, ਆਹ ਜਿਹੜੇ ਵੱਡੇ ਵੱਡੇ ਟਰਾਲੇ ਹੁੰਦੇ ਨਾ ਅੱਜ ਕੱਲ੍ਹ ਆਏ ਆ, ਤੇ 10, 12, 15 ਟਰੱਕ ਜਦੋਂ ਜਾਓ ਖੜੇ ਹੁੰਦੇ ਆ, ਕੋਈ ਜਾ ਰਿਹਾ, ਕੋਈ ਹੋਰ ਆ ਰਿਹਾ। ਉੱਥੇ ਗੁਰਦੁਆਰੇ ਦੇ ਅੱਗੇ ਨਾ ਕਾਫੀ ਸੜਕ ਖੁੱਲ੍ਹੀ ਹੈ ਤੇ ਖੜੇ ਹੁੰਦੇ ਆ। ਮੈਂ ਬੜਾ ਹੈਰਾਨ, ਅਸੀਂ ਕੀਰਤਨ ਦੀ ਹਾਜ਼ਰੀ ਵੀ ਲਾ ਆਏ ਆਂ, ਮੈਂ ਕੀਰਤਨ ਦੀ ਹਾਜ਼ਰੀ ਲਾ ਕੇ ਨਾ ਬਾਹਰ ਆਇਆ, ਇਸ ਤਰ੍ਹਾਂ ਹੀ 10-15 ਟਰਾਲੇ, 10-15 ਟਰੱਕ ਹਰ ਵੇਲੇ ਖੜੇ ਹੁੰਦੇ ਆ, ਡਰਾਈਵਰ ਵੀਰ, ਪਾਇਲਟ ਵੀਰ। ਉਹ ਸੜਕ ਤੋਂ ਲੰਘਣਾ, ਘੰਟਾ ਡੇਢ, ਸਵਾ ਘੰਟਾ ਰੁਕ ਕੇ ਜਾਣਾ, ਗੱਡੀ ਖਿਲਾਰਨੀ ਹੈ, ਟਰੱਕ ਖਿਲਾਰਨਾ ਹੈ, ਟਰਾਲਾ ਖਿਲਾਰਨਾ ਹੈ, ਅੰਦਰ ਮੱਥਾ ਟੇਕਣਾ ਹੈ, 15-20 ਮਿੰਟ, ਅੱਧਾ ਘੰਟਾ ਸਿਮਰਨ ਕਰਨਾ ਹੈ ਤੇ ਫੇਰ ਲੰਗਰ ਛਕਣਾ ਹੈ, ਫੇਰ ਉੱਥੋਂ ਘੰਟੇ ਡੇਢ ਬਾਅਦ ਅਰਦਾਸ ਕਰਕੇ। ਤੇ ਮੈਨੂੰ ਬੜਾ ਸ਼ੌਂਕ ਹੈ, ਇਹ 10-12 ਪਾਇਲਟ, ਅਸੀਂ ਡਰਾਈਵਰ ਨਹੀਂ ਕਹਿੰਦੇ, ਜਰਾ ਉੱਚਾ ਦਰਜਾ ਪਾਇਲਟ ਕਹਿੰਦੇ ਆ। 10-12 ਪਾਇਲਟ ਵੀਰ ਨਾ ਆਉਂ ਖੜੇ, ਅਸੀਂ ਕੀਰਤਨ ਕਰਕੇ ਨਿਕਲੇ। ਮੈਨੂੰ ਬੜਾ ਸ਼ੌਂਕ, ਮੈਂ ਵਿੱਚ ਵੜ ਗਿਆ। ਮੈਂ ਕਿਹਾ ਵੜੋ ਵਿੱਚ ਇਹਨਾਂ ਦੇ। ਮੈਂ ਵਿੱਚ ਵੜ ਗਿਆ, ਮੈਂ ਕਿਹਾ ਯਾਰ ਮੈਨੂੰ ਇੱਕ ਗੱਲ ਦੱਸੋ। ਕਹਿੰਦੇ ਪੁੱਛੋ ਭਾਜੀ। ਮੈਂ ਕਿਹਾ ਵੀ ਮੈਂ ਜਦੋਂ ਆਨਾ 10-15 ਟਰਾਲੇ ਖੜੇ ਹੁੰਦੇ, 10-15 ਟਰੱਕ, ਕੋਈ ਜਾ ਰਹੇ ਹੁੰਦੇ ਆ, ਕੋਈ ਅੱਗੋਂ ਆਈ ਜਾ ਰਹੇ ਆ।
ਮੈਂ ਕਿਹਾ ਇੱਥੇ ਖੁਲਾਰ ਕੇ ਕਿਉਂ ਘੰਟਾ ਡੇਢ ਲਾ ਕੇ ਜਾਂਦੇ ਹੋ? ਕਿਉਂ ਖਿਲਾਰਦੇ ਹੋ? ਕਿਉਂ ਅੰਦਰ ਮੱਥਾ ਕਿਉਂ? ਵੇਖੋ ਆਸਥਾ, ਸ਼ਰਧਾ ਵੇਖੋ। ਉਹ 10-15 ਪਾਇਲਟ ਵੀਰ ਮੈਨੂੰ ਕੀ ਕਹਿੰਦੇ ਆ? ਕਹਿੰਦੇ ਵੀਰ ਜੀ ਤੁਹਾਨੂੰ ਕੀ ਦਸੀਏ, ਅਸੀਂ ਬੜੀ ਬੜੀ ਦੂਰ ਮਾਲ ਲੈ ਕੇ ਜਾਂਦੇ ਆ, 4-4 ਦਿਨ 4-4 ਰਾਤਾਂ ਦੇ ਸਾਡੇ ਸਫ਼ਰ ਹੁੰਦੇ ਆ। ਕਹਿੰਦੇ ਇਹ ਬਾਬਾ ਦੀਪ ਸਿੰਘ ਦੇ ਨਾਂ ਤੇ ਗੁਰਦੁਆਰਾ ਹੈ। ਵੇਖੋ ਉੱਥੇ ਬਾਬਾ ਜੀ ਦੇ ਚਰਨ ਪਏ ਨਹੀਂ ਪਏ, ਬਾਬਾ ਜੀ ਜਾਣਨ, ਇਤਿਹਾਸ 'ਚ ਨਹੀਂ ਮਿਲਦਾ, ਗੁਪਤ ਪਏ ਹੋਣ ਉਹ ਜਾਣਨ। ਇੱਕ ਨਾਂ ਹੀ ਹੈ ਤੇ ਮਰਿਆਦਾ ਨਾਲ ਸੇਵਾ। ਮੈਂ 10-15 ਡਰਾਈਵਰ ਵੀਰਾਂ ਨੂੰ ਪੁੱਛਿਆ, ਮੈਂ ਕਿਹਾ ਕਿਉਂ ਖਿਲਾਰਦੇ ਹੋ ਵੀ ਕਿਉਂ ਇੱਥੇ ਹਾਜ਼ਰੀ ਘੰਟਾ ਡੇਢ ਤੇ? ਪਤਾ ਉਹਨਾਂ ਕੀ ਜਵਾਬ ਦਿੱਤਾ? ਤਗੜਾ ਜੈਕਾਰਾ ਦੇਣਾ ਸੁਣ ਕੇ। ਆਹ ਸਾਡੇ ਬਾਬਾ ਜੀ ਹੈ। ਮੈਂ ਉਹਨਾਂ ਦੇ ਵਿੱਚ ਵੜ ਗਿਆ, ਮੈਂ ਕਿਹਾ ਕਿਉਂ ਗੱਡੀ ਖਿਲਾਰ ਕੇ ਜਾਂਦੇ ਹੋ ਘੰਟਾ ਡੇਢ, ਇੱਕ ਇੱਕ ਮਿੰਟ ਬਚਾਉਂਦੇ ਹੋ ਤੁਸੀਂ ਤੇ ਵੀ ਪਹੁੰਚੀਏ ਮੰਜ਼ਿਲ ਤੇ। ਉਹਨਾਂ ਦਾ ਕੀ ਜਵਾਬ ਸੀ? ਕਹਿੰਦੇ ਜੀ ਦੋ ਗੱਲਾਂ ਨੇ। ਮੈਂ ਕਿਹਾ ਕੀ? ਕਹਿੰਦੇ ਬਾਬਾ ਦੀਪ ਸਿੰਘ ਦੇ ਅਸਥਾਨ ਤੇ ਘੰਟਾ ਡੇਢ ਲਾ ਕੇ ਜਾਈਏ ਤੇ ਕਹਿੰਦੇ ਕਦੀ ਸਾਡਾ ਰਸਤੇ ਵਿੱਚ ਜਿਹੜਾ ਮਾਲ ਲੱਦਿਆ ਨਾ ਉਹ ਕਦੀ ਫੜਿਆ ਨਹੀਂ ਗਿਆ। ਇੱਥੇ ਘੰਟਾ ਡੇਢ ਲਾ ਕੇ ਜਾਈਏ ਤੇ ਕਦੀ ਸਾਡੀ ਗੱਡੀ ਦੇ ਕਾਗਜ਼ ਚੈੱਕ ਨਹੀਂ ਹੋਏ। ਬਾਬਾ ਜੀ ਕਹਿੰਦੇ ਅਜੇ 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 ਸੁਣ ਲਓ ਪੂਰਾ। ਉਹ ਮੈਨੂੰ ਪਾਇਲਟ ਵੀਰ ਕਹਿੰਦੇ ਸਾਨੂੰ ਇੰਜ ਸ਼ਰਧਾ ਬੱਝ ਗਈ ਹੈ ਕਿ ਘੰਟਾ ਡੇਢ ਇੱਥੇ ਲਾਣ ਦੇ ਨਾਲ ਇੰਜ ਲੱਗਦਾ ਜਿਵੇਂ ਬਾਬਾ ਜੀ ਆਪਣੀਆਂ ਸ਼ਹੀਦੀ ਫੌਜਾਂ ਸਾਡੇ ਟਰਾਲਿਆਂ ਦੇ ਨਾਲ ਆਪ ਹੀ ਭੇਜ ਦਿੰਦੇ ਰਾਖੀ ਕਰਨ ਲਈ। ਆ ਸਾਡੇ ਬਾਬਾ ਜੀ। ਮੈਂ ਕੋਈ ਗੱਲ ਤੁਹਾਨੂੰ ਇਸ ਤਰ੍ਹਾਂ ਦੀ ਨਹੀਂ ਕਰ ਰਿਹਾ। ਰੋਪੜ ਰੋਡ ਜਾਓ, ਅੱਖੀਂ ਵੇਖੋ, ਸੋਲਖੀਆਂ ਦੇ ਕੋਲ ਗੁਰਦੁਆਰੇ ਦਾ ਨਾਮ ਬਾਬਾ ਦੀਪ ਸਿੰਘ ਜੀ, ਅੱਖੀਂ ਵੇਖੋ। ਇੱਕ ਤੇ ਹੁੰਦਾ ਨਾ ਵੀ ਇਹ ਚੀਜ਼ ਹੈਗੀ ਕਿ ਨਹੀਂ, ਇੱਕ ਸਾਹਮਣੇ ਉਹ ਡਰਾਈਵਰ ਪਾਇਲਟ ਵੀਰਾਂ ਦੇ ਮਨ 'ਚ ਵੀ ਕਿੱਡੀ ਸ਼ਰਧਾ ਵੀ ਇੱਥੇ ਘੰਟਾ ਡੇਢ ਲਾਉਣ ਨਾਲ ਸਾਡੀਆਂ ਗੱਡੀਆਂ ਰਾਹ ਵਿੱਚ ਮੁਸ਼ਕਲਾਂ ਨਹੀਂ ਆਉਂਦੀਆਂ। ਗੱਜ ਕੇ ਆਖੋ ਸਤਨਾਮ। ਕਾਗਜ਼ ਨਹੀਂ ਚੈੱਕ ਹੁੰਦੇ, ਆਹ ਨਹੀਂ ਹੁੰਦਾ। ਜਿਵੇਂ ਸ਼ਰਧਾ ਬੱਝ ਗਈ ਵੀ ਗੁਪਤ ਰੂਪ ਵਿੱਚ ਉਹ ਜਦੋਂ ਬਸੰਤ ਰਾਗ ਖੁੱਲਦਾ ਨਾ, ਉਹ ਪੌੜੀ ਪੜ੍ਹਦੇ ਨਾ ਰਾਗੀ, ਪੰਜੇ ਬੱਧੇ ਮਹਾਂਬਲੀ, ਗੱਜ ਕੇ ਆਖੋ ਸਤਨਾਮ। ਕਰ ਸੱਚਾ ਢੋਆ। ਇਹ ਪੰਕਤੀ ਸੁਣਦੇ ਹੋ ਨਾ, ਇਹਦੇ ਅਰਥ ਕੀ ਹੈ? ਪੰਜੇ ਬੱਧੇ ਮਹਾਂਬਲੀ, ਕਿ ਬਾਬਾ ਦੀਪ ਸਿੰਘ, ਸ਼ਹੀਦ ਸਿੰਘ, ਗੁਰੂ ਗੋਬਿੰਦ ਸਿੰਘ ਦਿਆਲੂ ਹੋ ਜਾਣ, ਉਹ ਜਿਹੜੇ ਜਿਹੜੇ ਮਹਾਂਬਲੀ ਐਡੇ ਐਡੇ ਔਗਣ ਜਿਹੜੇ ਸਾਧ ਸੰਗਤ ਵਿਕਾਰ ਸਾਨੂੰ ਛੱਡਦੇ ਨਹੀਂ, ਉਹ ਜਾਣ, ਉਹਨਾਂ ਨੂੰ ਵੀ ਬੰਨ੍ਹ ਕੇ ਰੱਖ ਦਿੰਦੇ। ਆਖੋ ਸਤਨਾਮ।
ਪੰਜੇ ਬੱਧੇ ਮਹਾਬਲੀ ਕਰ ਸੱਚਾ ਢੋਆ, ਆਪਣੇ ਚਰਨ ਚ ਪਾਈਆਂ ਵਿੱਚ ਦੈ ਖੜੋਆ, ਰੋਗ ਸੋਗ ਸਭ ਮਿਟ ਗਏ ਨਿਤ ਨਵਾਂ ਨਰੋਆ। ਇਸ ਤਰ੍ਹਾਂ ਵਰਤਦੇ ਬਾਬਾ ਜੀ। ਗੁਰ ਸੱਚੇ ਬੱਧਾ ਥਿਓ ਰਖਵਾਲੇ ਗੁਰ ਦਿੱਤੇ। ਗੱਜ ਕੇ ਆਖੋ ਸਤਨਾਮ।
ਵਾਹ।
ਉਹਨਾਂ ਦੀ ਭਾਵਨਾ ਜਿਵੇਂ ਇੱਥੇ ਘੰਟਾ ਡੇਢ ਲਾਉਣ ਨਾਲ ਰਖਵਾਲੇ ਬਾਬਾ ਦੀਪ ਸਿੰਘ ਨਾਲ ਹੀ ਭੇਜ ਦਿੰਦੇ ਆ। ਹੁਣ ਜਰਾ ਗੱਜ ਕੇ ਪੜ੍ਹਿਓ ਜੀ, ਗੱਜ ਕੇ। ਬਰਕਤ ਆਪੇ ਆਉਂਦੀ ਜੀ ਜਿੱਥੇ ਨਾਮ ਬਾਬਾ ਜੀ ਦਾ ਆਵੇ, ਬਰਕਤ
ਆਪੇ ਆਉਂਦੀ ਜੀ ਜਿੱਥੇ ਨਾਮ ਬਾਬਾ ਜੀ ਦਾ ਆਵੇ।
ਬਰਕਤ, ਆਹਾ ਹਾ, ਦੋ ਵਾਰੀ ਬਰਕਤ, ਆਹਾ ਹਾ, ਬਰਕਤ ਆਪੇ ਆਉਂਦੀ ਜੀ
ਜਿੱਥੇ ਨਾਮ ਬਾਬਾ ਜੀ ਦਾ ਆਵੇ। ਬਰਕਤ ਆਪੇ ਆਉਂਦੀ ਜੀ ਜਿੱਥੇ ਨਾਮ ਬਾਬਾ ਜੀ ਦਾ ਆਵੇ।
ਬਰਕਤ, ਹਾ ਹਾ ਹਾ, ਬਰਕਤ। ਆ ਸੱਚਖੰਡ ਲੱਭਣੇ ਦਿਓਗੇ ਪ੍ਰਮਾਣ ਜੀ? ਚਾਰ ਪਦਾਰਥ,
ਚਾਰ ਪਦਾਰਥ ਜੇ ਕੋ ਮੰਗੇ,
ਹਰ ਗੱਲ ਬਾਣੀ ਚੋਂ ਕਰਾਂਗੇ।
ਸਾਧ ਜਨਾਂ ਕੀ ਸੇਵਾ ਲਾਗੇ।
ਬਰਕਤ Gurbani ਕਹਿ ਰਹੀ ਹੈ, ਚਾਰ ਪਦਾਰਥ ਤੇਰੇ ਘਰ ਆ ਜਾਣਗੇ, ਬਾਬਾ ਦੀਪ ਸਿੰਘ ਵਰਗੇ ਸਾਧੂ ਅੱਗੇ ਜ਼ਿੰਦਗੀ ਵੇਚ ਦੇ। ਆਖੋ ਸਤਨਾਮ। ਦੁਬਾਰਾ ਪੰਕਤੀ ਬੋਲਿਓ ਜੀ।
ਚਾਰ ਪਦਾਰਥ ਜੇ ਕੋ ਮੰਗੇ, ਸਾਧ ਜਨਾਂ ਕੀ ਸੇਵਾ ਲਾਗੇ।
ਵਾਹ ਵਾਹ,
ਜੇ ਕੋ ਆਪਣਾ ਦੁੱਖ ਮਿਟਾਵੇ, ਹਰ ਹਰ ਨਾਮ ਹਿਰਦੇ ਸਦ ਗਾਵੇ।
ਵਾਹਿਗੁਰੂ।
ਜੇ ਕੋ ਆਪਣੀ ਸੋਭਾ ਲੋਰੇ, ਸਾਧ ਸੰਗ ਇਹ ਹਉਮੈ ਛੋਰੇ।
ਹਾਂ।
ਜੇ ਕੋ ਜਨਮ ਮਰਨ ਤੇ ਡਰੇ, ਸਾਧ ਜਨਾਂ ਕੀ ਸਰਣੀ ਪਰੇ।
ਵਾਹਿਗੁਰੂ,
ਜਿਸ ਜਨ ਕੋ ਪ੍ਰਭ ਤਰਸ ਪਿਆਸਾ, ਨਾਨਕ ਤਾ ਕੇ ਬਲ ਬਲ ਜਾਸਾ। ਚਾਰ ਪਦਾਰਥ ਜੇ ਕੋ ਮੰਗੇ, ਸਾਧ ਜਨਾਂ ਕੀ ਸੇਵਾ ਲਾਗੇ।
ਬਰਕਤ ਆਪੇ ਆਉਂਦੀ ਜੀ, ਨਾਮ ਬਾਬਾ ਜੀ ਦਾ ਆਵੇ, ਬਰਕਤ
ਆਪੇ ਆਉਂਦੀ ਜੀ ਜਿੱਥੇ ਨਾਮ ਬਾਬਾ ਜੀ ਦਾ ਆਵੇ।
ਬਰਕਤ। ਆਹਾ ਹਾ, ਥੋੜਾ ਪਹਿਰਾ ਲਾਓਗੇ ਸ਼ਬਦ ਦਾ? ਸਾਰੇ ਲਾਇਓ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਬਰਕਤ ਆਪੇ ਆਉਂਦੀ ਜਿੱਥੇ ਨਾਮ ਬਾਬਾ ਜੀ ਦਾ ਆਵੇ, ਬਰਕਤ ਆਪੇ
ਆਉਂਦੀ ਜੀ ਜਿੱਥੇ ਨਾਮ ਬਾਬਾ ਜੀ ਦਾ
ਬਰਕਤ। ਆਹਾ, ਆ ਸੱਚਖੰਡ ਲੱਭਣੇ ਬਰਕਤ ਹਾਂ ਹਾਂ। ਸੋਨੀਪਤ ਵਾਲਿਓ, ਅੰਮ੍ਰਿਤਸਰ ਤੇ ਦੂਰ ਹੈ ਤੁਹਾਡੇ ਤੋਂ, ਲੁਧਿਆਣਾ ਦੇ ਨੇੜੇ ਹੈ। ਆਖੋ ਸਤ। ਅੱਖੀ ਵੇਖੋ, ਲੁਧਿਆਣੇ ਮਾਡਲ ਟਾਊਨ ਐਕਸਟੈਂਸ਼ਨ, ਆ ਜਿੰਨੀ ਕਾ ਸਟੇਜ ਹੈ ਨਾ, ਇੰਨਾ ਕੁ ਕਮਰਾ ਸੀ। ਆਖੋ ਸਤਨਾਮ। ਉਹ ਗੁਰਦੁਆਰੇ ਦਾ ਨਾਮ ਬਾਬਾ ਦੀਪ ਸਿੰਘ ਜੀ, ਮਾਡਲ ਟਾਊਨ ਐਕਸਟੈਂਸ਼ਨ। ਸਿਰਫ ਕਮੇਟੀ ਮਰਿਆਦਾ 'ਚ ਬਾਬਾ ਜੀ ਹੋ ਗਏ ਵਰਤਣੇ ਸ਼ੁਰੂ। ਨਾਲ ਦੀ ਬਿਲਡਿੰਗ, ਇਧਰ ਨਾਲ ਦੀ ਬਿਲਡਿੰਗ, ਪਿਛਲੀ ਬਿਲਡਿੰਗ। ਇਹ ਕਦੀ ਜਾਇਓ ਮਾਡਲ ਟਾਊਨ ਐਕਸਟੈਂਸ਼ਨ ਗੁਰਦੁਆਰਾ ਬਾਬਾ ਦੀਪ ਸਿੰਘ ਚੌਂਕ ਵਿੱਚ, ਫਿਰ ਲੰਗਰ ਵਾਸਤੇ ਹੋਰ ਉਹਨਾਂ ਬਿਲਡਿੰਗਾਂ ਲੈ ਲਈ। ਇਹ ਅੱਖੀ ਵੇਖੋ ਜੋ ਦਾਸ ਬੋਲ ਰਿਹਾ।
ਹੁਣ ਉਹ ਜਿਹੜਾ ਗੁਰਦੁਆਰੇ ਦੇ ਅੱਗੇ ਚੌਂਕ ਹੈ ਨਾ, ਉਹ ਚੌਂਕ 'ਚ ਖੰਡਾ ਲੱਗ ਗਿਆ, ਨਿਸ਼ਾਨ ਸਾਹਿਬ ਲੱਗ ਗਏ ਸਾਰੇ ਆਸੇ-ਪਾਸੇ, ਆਸੇ-ਪਾਸੇ ਗਰਿੱਲ ਲਾਤੀ ਹੈ। ਉਹ ਚੌਂਕ ਦਾ ਨਾਂ ਹੀ ਪੈ ਗਿਆ ਚੌਂਕ ਬਾਬਾ ਦੀਪ ਸਿੰਘ। ਆਖੋ ਸਤਿਨਾਮ। ਔਰ ਕਦੀ ਵੇਖੋ ਤੁਹਾਨੂੰ ਸ਼ਾਇਦ ਕਿਸੇ ਗੁਰਦੁਆਰੇ 'ਚ ਇਹ ਚੀਜ਼ ਲੱਭੇ, ਰਾਤੀ 12-1 ਵਜੇ ਧੱਕੇ ਨਾਲ ਕਵਾੜ ਬੰਦ ਕਰਦੇ, ਧੱਕੇ ਨਾਲ। ਆਖੋ ਸਤਿਨਾਮ। ਇਹ ਜਿਵੇਂ ਹੁਣੇ ਇੱਥੇ ਅੱਧਾ ਪੌਣਾ ਘੰਟਾ ਪਹਿਲੇ ਲਾਈਨ ਲੱਗੀ ਸੀ ਨਾ ਮੱਥਾ ਟੇਕਣ ਵਾਲਿਆਂ ਦੀ, ਹੁਣ ਸਾਰੇ ਬਹਿ ਗਏ ਤੁਸੀਂ। ਮੈਂ ਜਿੰਨੀ ਵਾਰੀ ਗਿਆ, ਇਹ ਪਿਓ ਦੀ ਹਜ਼ੂਰੀ 'ਚ ਕਹਿ ਰਿਹਾ, ਜਿੰਨੀ ਵਾਰੀ ਗੱਡੀ ਲੰਘੀ ਨਾ ਮਾਡਲ ਐਕਸਟੈਂਸ਼ਨ 'ਚ, ਬਾਹਰੋਂ ਮੈਂ ਮੱਥਾ ਟੇਕਦਾ ਉਤਰ ਕੇ ਗੱਡੀ ਤੋਂ। ਜਦੋਂ ਵੀ ਮੈਂ, ਜੇ ਮੈਂ 500 ਵਾਰੀ ਗਿਆ ਨਾ, 400 ਵਾਰੀ ਬਾਹਰੋਂ ਲੰਘਿਆ, ਤੇ ਓਨੀ ਵਾਰੀ ਹੀ ਇਸ ਤਰ੍ਹਾਂ ਹੀ ਲਾਈਨਾਂ ਲੱਗੀਆਂ ਹੁੰਦੀਆਂ। 24 ਘੰਟੇ ਚੋਂ 21 ਘੰਟੇ ਗੁਰਦੁਆਰਾ ਖੁੱਲਦਾ ਜੇ, 3 ਘੰਟੇ ਧੱਕੇ ਨਾਲ ਕਵਾੜ ਬੰਦ ਕਰਦੇ ਆ। ਲੋਕਾਂ ਦੀਆਂ ਇੰਨੀਆਂ ਆਸਥਾ ਪੂਰੀਆਂ ਹੁੰਦੀਆਂ, 21 ਘੰਟੇ ਲਾਈਨਾਂ ਲੱਗੀਆਂ। ਕਿਵੇਂ ਨਾ ਕਹੀਏ ਬਾਬਾ ਜੀ, ਜਿੱਥੇ ਨਾਮ ਹੀ ਆ ਜੇ ਉੱਥੇ ਬਰਕਤ ਵਰਤਣੀ ਸ਼ੁਰੂ ਹੋ ਜਾਏ।
ਸਤਿ ਸ੍ਰੀ ਅਕਾਲ।
ਮੇਰਾ ਦਿਲ ਕਰਦਾ ਅੱਜ ਜੇ ਐਡਾ ਵੱਡਾ ਉਪਰਾਲਾ ਬੇਬੇ ਨਾਨਕੀ ਭਲਾਈ ਕੇਂਦਰ ਵੱਲੋਂ, ਸੋਨੀਪਤ ਦੀਆਂ ਸੰਗਤਾਂ ਵੱਲੋਂ ਹੋ ਰਿਹਾ ਨਾ, ਸਿਰਫ 5 ਮਿੰਟ ਲਾਂਗੇ, ਕੋਈ ਉੱਠੇ ਨਾ। ਅੱਜ ਇੱਕ ਵਾਰੀ ਪਿਆਰ 'ਚ ਬੋਲ ਦਿਓ। ਇਹ ਅੱਖੀਂ ਵੇਖੋ, ਮੈਂ ਦੋ ਤਿੰਨ ਜਗ੍ਹਾ ਬੋਲੀ, ਹੁਣ ਹੋਰ ਨਹੀਂ ਮੈਂ ਬੋਲਦਾ। ਪ੍ਰਤੱਖ ਇੱਕ ਵਾਰੀ ਕਹਿ ਦਿਓ ਪਿਆਰ ਨਾਲ, ਬਾਬਾ ਦੀਪ ਸਿੰਘ ਜੀ ਵਰਗਾ ਓ ਨਾ ਕੋਈ ਹੋਇਆ ਤੇ ਨਾ ਕੋਈ ਹੋਣਾ। ਬਾਬਾ ਦੀਪ ਸਿੰਘ
ਜੀ ਵਰਗਾ ਨਾ ਕੋਈ ਹੋਇਆ ਤੇ ਨਾ ਕੋਈ ਹੋਣਾ।
ਬਾਬਾ ਜੀ ਨਾ ਕੋਈ ਹੋਇਆ ਤੇ ਨਾ, ਬਾਬਾ ਦੀਪ ਸਿੰਘ ਜੀ ਨਾ ਕੋਈ। ਓਏ ਬਾਬਾ
ਦੀਪ ਸਿੰਘ ਜੀ ਵਰਗਾ ਨਾ ਕੋਈ ਹੋਇਆ ਤੇ ਨਾ ਕੋਈ ਹੋਣਾ। ਬਾਬਾ ਦੀਪ ਸਿੰਘ ਜੀ ਵਰਗਾ ਨਾ ਕੋਈ ਹੋਇਆ ਤੇ ਨਾ ਕੋਈ ਹੋਣਾ।
ਬਾਬਾ ਜੀ ਨਾ ਕੋਈ, ਦੋ ਵਾਰੀ ਬਾਬਾ।
ਮੈਂ ਪੰਕਤੀਆਂ ਬੋਲਣ ਲੱਗਾ ਜੀ। ਤੁਹਾਡੀ 60 ਸਾਲ ਉਮਰ ਹੈ, 40 ਹੈ, 50 ਹੈ, 100 ਹੈ। ਮੈਂ ਪੰਕਤੀਆਂ ਬੋਲਣ ਲੱਗਾ, ਜੋ ਪੰਕਤੀਆਂ ਦੇ ਅਰਥ ਨੇ ਨਾ, ਸਾਰੀ ਜ਼ਿੰਦਗੀ ਤੁਹਾਨੂੰ ਇਹੋ ਜਿਹਾ ਕੋਈ ਨਜ਼ਰ ਨਹੀਂ ਆਇਆ ਹੋਏਗਾ। ਬਾਬਾ ਜੀ ਕੌਣ ਸੀ? ਜਾਂ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਦੱਸੋ, ਵੇਖਿਆ ਜੇ ਜ਼ਿੰਦਗੀ 'ਚ ਕਿਤੇ ਕੋਈ ਪੜਿਆ ਜੇ? ਕਿਤੇ ਦੁਨੀਆ 'ਚ ਮਿਸਾਲ ਨਹੀਂ ਕਿ ਕੋਈ ਇਹੋ ਜਿਹਾ ਇੰਨੀ ਕਮਾਈ ਕਰਨ ਵਾਲਾ ਹੋਇਆ ਹੋਵੇ ਤੇ ਇੱਕ ਤਲੀ ਤੇ ਸੀਸ ਰੱਖਿਆ ਹੋਵੇ ਤੇ ਇੱਕ ਹੱਥ 'ਚ ਖੰਡਾ ਚਲਾਇਆ ਹੋਵੇ। ਅਗਰ ਇਹ ਹੈਗਾ ਤੇ ਬਾਬਾ ਜੀ ਤੁਸੀਂ ਹੀ ਕੀਤਾ ਇਹ ਕੰਮ। ਜਾਂ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ।
ਇਤ ਮਾਰਗ ਪੈ।
ਇਹ ਕਈਆਂ ਨੂੰ ਨਹੀਂ ਪਤਾ ਤੇ ਅੱਜ ਸੁਣ ਲਓ। ਤਰਨ ਤਾਰਨ ਰੋਡ ਤੇ ਗੁਰਦੁਆਰਾ ਲਕੀਰ ਸਾਹਿਬ ਹੈ, ਜਿੱਥੇ ਬਾਬਾ ਜੀ ਨੇ ਲਕੀਰ ਖਿੱਚੀ। 5000 ਸਰੀਰ ਸੀ ਤੇ ਬਾਬਾ ਜੀ ਕਹਿੰਦੇ ਵੀ ਪਤਾ ਨਹੀਂ ਅੰਦਰੋਂ ਨੇ ਕਿ ਕਈ ਵੈਸੇ ਹੀ ਆ ਗਏ ਵਿੱਚ। ਲਕੀਰ ਖਿੱਚੀ, ਜਿੰਨੇ ਮੌਤ ਤੋਂ ਡਰ ਹੈ ਉਹ ਲਕੀਰ ਨਾ ਟੱਪੋ ਪਾਸੇ, ਜਿਹਨੂੰ ਪਤਾ ਵੀ ਅੱਜ ਮੌਤ ਆ ਜਾਣੀ ਉਹ ਟੱਪਿਓ। ਸਾਰੇ ਟੱਪ ਗਏ, ਆਖੋ ਸਤਨਾਮ। ਅੱਗੇ ਜਾ ਕੇ ਦੁਸ਼ਮਣ ਨੂੰ ਲਲਕਾਰਿਆ ਤੇ ਗੁਰਦੁਆਰਾ ਲਲਕਾਰ ਸਾਹਿਬ, ਇਹ ਕਈਆਂ ਨੂੰ ਨਾ ਪਤਾ ਹੋਵੇ ਤਾਂ ਸੁਣ ਲਿਓ। ਉਸ ਤੋਂ ਅੱਗੇ ਜਾ ਕੇ ਜਿੱਥੇ ਬਾਬਾ ਜੀ ਦਾ ਸੀਸ ਧੜ ਤੋਂ ਜੁਦਾ ਹੋਇਆ, ਗੁਰਦੁਆਰਾ ਟਾਹਲਾ ਸਾਹਿਬ, ਆਖੋ ਸਤਨਾਮ।
ਵਾਹਿਗੁਰੂ।
ਟਾਹਲਾ ਸਾਹਿਬ, ਮੈਂ ਕੀ ਦੱਸਾਂ, ਜਿੱਥੇ ਬਾਬਾ ਜੀ ਦਾ ਸੀਸ ਲੱਥਾ ਨਾ, ਜਿੱਥੇ ਬਾਬਾ ਜੀ ਦਾ ਸੁੱਚਾ ਲਹੂ ਡੁੱਲਿਆ। ਅਸੀਂ ਨਿੱਕੇ ਜਿਹੇ ਕੀਰਤਨੀ ਆ, ਪਰ ਜੇ ਸਾਡੇ ਕੋਲ ਕੋਈ ਆ ਜਾਂਦਾ ਨਾ ਵੀਰ ਜੀ 25 ਲੱਖ ਦਾ ਕਰਜ਼ਾ ਚੜ ਗਿਆ, ਤੇ ਅਸੀਂ ਕਹਿੰਦੇ ਆ ਤੇਰੀਆਂ ਗਲਤੀਆਂ ਨਾਲ ਚੜਿਆ। ਆਖੋ ਸਤਨਾਮ। ਆਪਣੀਆਂ ਕਰਤੂਤਾਂ ਨੇ, ਆਪਣੀਆਂ ਗਲਤੀਆਂ। ਉਹ ਜਦੋਂ ਕਹਿੰਦਾ ਨਾ ਜੀ ਭੁੱਲਾਂ ਹੋਈਆਂ, ਅਗਾਂਹ ਨਹੀਂ ਇਹੋ ਜਿਹਾ ਕੰਮ ਕਰਾਂਗੇ ਕਿ ਵਿੱਤ ਤੋਂ ਬਾਹਰ, ਚੱਦਰ ਤੋਂ ਬਾਹਰ ਪੈਰ।
ਤੇ ਸੋਨੀਪਤ ਵਾਲਿਓ ਸੁਣਿਓ, ਜਦੋਂ ਉਹਨੂੰ ਨੇਮ ਦਈਦਾ ਨਾ, ਰਾਤੀ 2 ਤੋਂ 5 ਵਜੇ ਤੱਕ ਟਾਹਲਾ ਸਾਹਿਬ ਬਾਬਾ ਦੀਪ ਸਿੰਘ ਦੇ ਸਥਾਨ ਤੇ ਚੌਂਕੜਾ ਮਾਰ ਕੇ ਇੱਕ ਓੰਕਾਰ ਤੋਂ ਨਾਨਕ ਹੋਸੀ ਵੀ ਸੱਚ ਦਾ ਸਿਮਰਨ ਕਰਨਾ। ਮੈਂ ਤੁਹਾਨੂੰ ਕੀ ਦੱਸਾਂ, 3-3 4-4 ਮਹੀਨੇ 'ਚ ਬਾਬਾ ਜੀ ਇੰਜ ਵਰਤਦੇ ਐ। ਉਹਨਾਂ ਦੇ ਕਰਜ਼ੇ ਲੱਥਣੇ 25-25 ਲੱਖ ਦੇ ਇੱਕ ਪਾਸੇ, ਅੱਜ ਦੀ ਡੇਟ ਵਿੱਚ ਉਹ ਬੰਦੇ 15-15 20-20 ਹਜ਼ਾਰ ਦਸਵੰਧ ਦਿੰਦੇ ਐ। ਤੇ ਟਾਹਲਾ ਸਾਹਿਬ ਇਹੋ ਜਿਹਾ ਪ੍ਰਤੱਖ ਪਹਿਰਾ, ਬਾਬਾ ਜੀ ਇੰਜ ਮੁੱਠਾਂ ਭਰ ਕੇ ਝੋਲੀਆਂ ਭਰਦੇ ਪ੍ਰਤੱਖ। ਇਹ ਮੈਂ ਗੱਲਾਂ ਕਿਉਂ ਤੁਹਾਨੂੰ ਸੁਣਾ ਰਿਹਾ ਕਿ ਸੋਨੀਪਤ ਵਾਲਿਓ, ਕਿਸੇ ਹੋਰ ਬੇੜੀ ਵਿੱਚ ਜਾਣ ਤੋਂ ਪਹਿਲਾਂ ਜ਼ਰੂਰ ਸੋਚਿਓ, ਪਿਓ ਦੀ ਬੇੜੀ ਐਡੀ ਵੱਡੀ ਏ ਜਿਹੜੀ ਸਾਡੇ ਕਰਜ਼ੇ ਵੀ ਲਾਹ ਦਿੰਦੀ ਹੈ। ਸਾਡੇ ਬਾਜਾਂ ਵਾਲੇ ਦੇ ਇੱਕ ਸਿੱਖ ਦੀ ਬੇੜੀ ਇੰਨੀ ਵੱਡੀ ਏ ਜਿਹੜੀ ਲੇਖ ਵੀ ਬਦਲਾਂਦੀ ਏ। ਤੇ ਕਿਤੇ ਵੀ ਬਾਹਰ ਨਾ ਕਿਤੇ ਥੜੇ ਤੇ ਚੜਿਓ, ਜੇ ਥੜਾ ਫੜਿਓ ਬਾਜਾਂ ਵਾਲੇ ਦਾ ਫੜਿਓ, ਗੁਰੂ ਗ੍ਰੰਥ ਸਾਹਿਬ ਦਾ ਫੜਿਓ, ਜਾਂ ਬਾਬਾ ਦੀਪ ਸਿੰਘ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਅੱਗੇ ਸਭ ਕੁਝ ਵੇਚਿਆ ਉਹਨਾਂ ਦੇ ਚਰਨ ਫੜਿਓ, ਜੈਕਾਰਾ ਦੇ ਦਿਓ ਪਿਆਰ ਦੇ ਨਾਲ। ਟਾਹਲਾ ਸਾਹਿਬ ਜਿੱਥੇ ਬਾਬਾ ਜੀ ਦਾ ਸੀਸ ਧੜ ਤੋਂ ਜੁਦਾ ਹੋਇਆ ਹੈ ਜੀ, ਉਹ ਸਿੱਖ ਨੇ ਕਿਹਾ, ਬਾਬਾ ਜੀ ਤੁਸੀਂ ਅਰਦਾਸ ਕੀਤੀ ਸੀ ਕਿ ਇਹ ਹਰਮੰਦਰ ਸਾਹਿਬ ਜਾ ਕੇ ਸੀਸ ਦੇਣ, ਬਾਬਾ ਜੀ ਪਹਿਲੇ ਹੀ ਭਾਣਾ ਵਰਤਾਤਾ। ਹੁਣ ਆਹ ਦੁਨੀਆ ਤੇ ਮਿਸਾਲ ਨਹੀਂ ਕਿ ਮੌਤ ਨੂੰ ਵੀ ਕਹਿਤਾ ਜਾਵੇ ਹੁਣ ਠਹਿਰ ਕੇ ਆਈ, ਉਹ ਸਿੱਖ ਦੀ ਅਰਦਾਸ ਪੂਰੀ ਹੋ ਲੈਣ ਦੇ। ਬਾਬਾ ਜੀ ਦਾ ਸਰੀਰ ਹਰਕਤ ਚ ਆਇਆ, ਉਹ ਇੱਕ ਤਲੀ ਤੇ ਸੀਸ ਰੱਖਿਆ ਤੇ ਦੂਜੇ ਹੱਥ ਨਾਲ ਖੰਡਾ ਵਾਂਹਦੇ ਹੋਏ। ਇਹ ਟਾਹਲਾ ਸਾਹਿਬ ਉਹ ਹੈ ਜੀ ਜਿਹੜਾ ਤੁਹਾਡਾ ਭਲਾਈ ਕੇਂਦਰ ਹੈ ਨਾ, ਉਸ ਤੋਂ ਵੀ ਮੀਲ ਡੇਢ ਅੱਗੇ। ਉਹ ਟਾਹਲਾ ਸਾਹਿਬ ਤੋਂ ਬਾਬਾ ਜੀ ਸੀਸ ਤਲੀ ਤੇ ਰੱਖ ਕੇ ਲੜਦੇ ਆਏ ਕਿੱਥੋਂ ਤੱਕ? ਦਰਬਾਰ ਸਾਹਿਬ ਦੀ ਪਰਕਰਮਾ। ਇਹ ਸਾਰੇ ਦਰਬਾਰ ਸਾਹਿਬ ਗਏ ਹੋਵੋਗੇ ਤੇ ਪਰਕਰਮਾ 'ਚ ਬਾਬਾ ਦੀਪ ਸਿੰਘ ਦਾ ਸਥਾਨ ਬਣਿਆ ਹੋਇਆ ਹੈ। ਉੱਥੇ ਬਾਬਾ ਜੀ ਨੇ ਫਿਰ ਸੀਸ ਭੇਟਾ ਕੀਤਾ ਤੇ ਮੱਥਾ ਟੇਕਿਆ, ਗੁਰੂ ਰਾਮਦਾਸ ਆ ਸੀਸ ਪ੍ਰਵਾਨ ਕਰ ਲਈ, ਪ੍ਰਵਾਨ। ਇਹ ਦੁਨੀਆ ਤੇ ਮਿਸਾਲ ਨਹੀਂ, ਇੰਜ 6-7 ਮੀਲ ਬਣ ਜਾਂਦਾ ਜੀ ਜਿਹੜਾ ਏਰੀਆ, ਇੰਨੇ ਮੀਲ ਕੋਈ ਸੀਸ ਤਲੀ ਤੇ ਧਰ ਕੇ ਲੜਦਾ ਆਇਆ ਹੋਵੇ, ਬਾਬਾ ਜੀ ਦੀਆਂ ਕਮਾਈਆਂ ਨੇ। ਕਹਿ ਦਿਓ ਗੱਜ ਕੇ ਸਤਨਾਮ। ਬਾਲਾਇਓ ਪ੍ਰਵਾਨ ਜੀ, ਜਿਉ ਤਉ ਪ੍ਰੇਮ ਉੱਚੀਆਂ ਸੁਰਾਂ 'ਚ।
ਜੋ ਤੋ ਪ੍ਰੇਮ ਖੇਲਨ ਕਾ ਚਾਉ,
ਵਾਹਿਗੁਰੂ
ਸਿਰ ਧਰ ਤਲੀ
ਵਾਹਿਗੁਰੂ।
ਤਲੀ ਮੇਰੀ ਆਓ,
ਇੱਕ ਮਾਰਗ
ਪੈਰ ਧਰੀਏ,
ਫਿਰ
ਦੀਜੇ ਕਾਨੁ ਕੀਜੇ।
ਹੁਣ ਬੋਲੋਗੇ ਅੰਦਰੋਂ, ਬਾਬਾ ਦੀਪ ਸਿੰਘ ਜੀ ਵਰਗਾ ਨਾ ਕੋਈ ਹੋਰ,
ਨਾ ਕੋਈ ਹੋਰ।
ਬਾਬਾ ਦੀਪ ਸਿੰਘ ਜੀ
ਵਰਗਾ ਨਾ ਕੋਈ ਹੋਰ, ਨਾ ਕੋਈ ਹੋਰ।
ਸਾਰੀਆਂ ਭੈਣਾਂ, ਬਾਬਾ ਜੀ ਨਾ ਕੋਈ। ਦੋ ਵਾਰੀ ਭੈਣੋ, ਬਾਬਾ ਜੀ। ਅੱਛਾ, ਜਿੰਨੇ ਭਾਈ ਬੈਠੇ ਆ ਨਾ, ਹੁਣ ਜਥੇ ਨੇ ਨਹੀਂ ਬੋਲਣਾ, ਸਾਰੇ ਭਾਈਆਂ ਨੇ ਉੱਚੀ ਆਵਾਜ਼ ਕੱਢਣੀ ਹੈ। ਬੀਬੀਆਂ ਨੂੰ ਬੁਲਵਾਈ ਜਾਂਦੇ ਹੋ ਤੇ ਤੁਸੀਂ ਥੋੜਾ ਜਿਹਾ ਵਿੱਚ ਢਿੱਲੇ ਨਾ ਪਾਓ। ਹੁਣ ਸਾਰੇ ਭਾਈ ਬੋਲੋ ਜੀ, ਬਾਬਾ ਦੀਪ, ਹਾਂ ਨਾ ਕੋਈ। ਦੋ ਵਾਰੀ ਬੋਲਣਾ ਸਾਰੇ ਭਾਈਆਂ ਨੇ, ਬਾਬਾ। ਆਏ ਹਾਏ। ਹੁਣ ਭੈਣਾਂ ਬੋਲੋ, ਬਾਬਾ। ਆਹਾ, ਦੋ ਵਾਰੀ ਭੈਣੋ, ਬਾਬਾ ਜੀ। ਬਹੁਤ ਹੀ ਲੇਟ ਨਹੀਂ ਕਰਨਾ, ਇੱਕ ਵਾਰੀ ਭਾਈਓ ਫਿਰ ਬੋਲ ਦਿਓ ਦੁਬਾਰਾ, ਉਹ ਬਾਬਾ। ਆਏ ਹਾਏ, ਮਗਰਲੇ ਭਾਈ ਢਿੱਲੇ ਆ, ਮਗਰਲੇ ਗੱਜ ਕੇ ਬਾਬਾ। ਸਾਰੀਆਂ ਭੈਣਾਂ ਬਾਬਾ। ਆਹਾ ਹਾ, ਬਾਬਾ ਦੀਪ ਸਿੰਘ। ਹੁਣ ਅੱਜ ਦਾ ਜਿਹੜਾ ਸਬਜੈਕਟ ਹੋਰ ਲੰਬਾ ਨਹੀਂ ਕਰਦੇ, ਸਿਰਫ ਪਛਾਣੋ, ਇੱਕ ਸਿੱਖ ਚ ਇੰਨੀ ਕਿਰਪਾ, ਉਹ ਸਿੱਖ ਦਾ ਮੁਰਸ਼ਦ ਕਲਗੀਆਂ ਵਾਲਾ ਕਿੰਨਾ ਵੱਡਾ ਹੋਏਗਾ। ਆਖੋ ਸਤਿਨਾਮ।